ਜਾਗਣੋ ਲਈ ਕੀ ਗੱਲ ਹੋਈ ਜੀ ਰਾਜੀ ਸਰ ਗੱਲ ਕੋਈ ਨਹੀਂ ਅਜ ਮਹੀਨਾ ਪਹਿਲਾਂ ਸਾਡੇ ਬਚਨਾਂ ਨੂੰ ਕੁੱਟਿਆ ਮਾਰਿਆ ਸੀ ਇਹਨਾਂ ਨੇ ਤੇ ਚਲੋ ਉਦੋਂ ਵੀ ਦਰਖਾਸਤ ਕੋਸ਼ੀ ਕਰਨਾ ਸਾਨੂੰ ਸਾਡਾ ਕੋਈ ਇਨਸਾਫ ਨਹੀਂ ਕੀਤਾ ਪੁਸਤ ਨੇ ਤੇ ਹੁਣ ਕੱਲ ਮੇਰੀ ਬੇਟੀ ਤੇ ਮੇਰਾ ਭਰਾ ਆ ਭਰਾ ਮੇਰਾ ਵੱਡਾ ਵਾ ਮੇਰੇ ਤੋਂ ਬੇਟੀ ਨੂੰ ਲੈ ਕੇ ਪਜਾ ਸੂਰ ਲੈਣ ਗਏ ਉਹਦਾ ਵਰਦੀ ਸਿੰਘ ਦੇ 30 ਸਕੂਲ ਦੀ ਤੇ ਸਰ ਲੈਣ ਗਏ ਤੇ ਕੁੜੀ ਨੂੰ ਗੰਦੀ ਗੱਲ ਕੱਢੀ ਮੈਂ ਤੁਹਾਨੂੰ ਬੋਲ ਕੇ ਦੱਸ ਨਹੀਂ ਜ਼ਿਆਦਾ ਮੈਂ ਕਿਹੇ ਤੇ ਚਲੋ ਇਹਨੇ ਮੈਨੂੰ ਪੁੱਛਿਆ ਕੁੜੀਆਂ ਨੂੰ ਕਿ ਕਿਹਨੂੰ ਕਿਹਾ ਵਾ ਕਹਿੰਦੀ ਪਾਪਾ ਇਹਨੇ ਗੁਰੂ ਨੂੰ ਕੁੜੀਆਂ ਨੂੰ ਲੱਗਾ ਕਿ ਲੜਾਈ ਨਾ ਹੋ ਕਿਤੇ ਵਜੇ ਕਹਿੰਦੀ ਪ ਏਗਾ ਨਿਕਲ ਕੇ ਕਹਿ ਕੇ ਤੇ ਘਰ ਆ ਗਿਆ ਭਰਾ ਮੇਰਾ ਘਰ ਆ ਕੇ ਮਗੜੀ ਘਰ ਆ ਕੇ ਤਿੰਨ ਚਾਰ ਪੰਜ ਸੱਤ ਤਿਆਂ ਨੇ ਮੁੰਡੇ ਲੈ ਆ ਗਏ ਘਰ ਆ ਕੇ ਆ ਕੇ ਇੱਕ ਨਾ ਆ ਗਿਆ ਬਊ ਬਊ ਬੰਦਾ ਹੋਗਾ ਕੋਈ ਪਤਾ ਨਹੀਂ ਮੈਨੂੰ ਨਾਂ ਤੇ ਬਊ ਉਹਨੂੰ ਕਹਿੰਦੇ ਵਾਹੇ ਉਹਨੇ ਲਲਕਾਰਿਆ ਕਹਿੰਦਾ ਕਰਦੇ ਤੂੰ ਜੋ ਹੁੰਦਾ ਮੈਂ ਬੈਠਾ ਤੇਰੇ ਮਗਰ ਸਾਡੀ ਗਲੀ ਦਾ ਇਹ ਬੰਦਾ ਹੋਜੀ ਬਊ ਉਹਦਾ ਨਾਮ ਉਹਨੇ ਲਲਕਾਰ ਕੇ ਕਹਿ ਗਿਆ ਕਰਦੇ ਇਹਨਾਂ ਆਣ ਕੇ ਬੰਦ ਤੋਲ ਕਰਤੀ ਮੈਨੂੰ ਜਦੋਂ ਪਤਾ ਲੱਗ ਮੈਂ ਆਪਣੇ ਘਰੇ ਬੈਠਾ ਇਧਰ ਮੇਰਾ ਘਰ ਆ ਮੇਰਾ ਭਰਾ ਦਾ ਘਰ ਇਹ ਘਰ ਤੇਨ ਘਰ ਛੱਡ ਕੇ ਇੱਥੇ ਕਿਰਾਏ ਦੇ ਦਿੰਦਾ ਭਰਾ ਮੇਰਾ ਉਧਰ ਗਿਆ ਤੇ ਮੈਂ ਉਧਰੋਂ ਜਦੋਂ ਨਿਕਲ ਕੇ ਗਿਆ ਤਾਂ ਜਾਂਦਾ ਇਹ ਮੇਰੇ ਦਾਤਰ ਮਾਂ ਦਾ ਪਿਆ ਚਾਚਾ ਇਹਦਾ ਚਾਚਾ ਇਹਦਾ ਤੇ ਫਿਰ ਮੈਂ ਜਦੋਂ ਮੈਂ ਜਦੋਂ ਇਹ ਨਹੀਂ ਗੱਲ ਕਹੀ ਵੀ ਰੁਕ ਜਾ ਮੇਰੇ ਘਰੇ ਆ ਗਏ ਸਾਰੇ ਜਣੇ ਸਾਰਾ ਟੱਬਰ ਮੇਰੇ ਘਰੇ ਆ ਕੇ ਪੈ ਗਿਆ ਸਰ ਜੀ ਕੋਈ ਨਾ ਕੀ ਇਹਦਾ ਨਾਂ ਸੰਦੀਪ ਅਸਦੀਪ ਪੋਪਾ ਪੋਪਾ ਕਹਿੰਦੇ ਉਹਨੂੰ ਸਾਰੇ ਜਣੇ ਕਹਿੰਦਾ ਮੈਂ ਬੜਾ ਤਗੜਾ ਗੈਂਗਸਟਰ ਆ ਮੈਂ ਤੁਹਾਨੂੰ ਗੋਲੀਆਂ ਮਾਰੂ ਮੇਰੀ ਕੁੜੀ ਨੂੰ ਜਾਂਦੀ ਹੁੰਦੀ ਹੁੰਦੀ ਟੌਰਚਰ ਕਰਦੇ ਨੇ ਗੱਲਾਂ ਕਰ ਕਰਕੇ ਉਹਨੂੰ ਲਾ ਲਾ ਕੇ ਗੱਲ ਕਰਦੇ ਨੇ ਮੇਰੇ ਕੋਈ ਨਾ ਕੋਈ ਗੱਲ ਲਾ ਕੇ ਕਹਿਣੀ ਪਿੱ ਇਦਾਂ ਕਰਦੇ ਨੇ ਕੋਦਾਂ ਕਰਦੇ ਨੇ ਕੋਈ ਨਾ ਕੋਈ ਮਤਲਬ ਸਾਰੀ ਗਲੀ ਨੂੰ ਨਾ ਡਰਾ ਕੇ ਰੱਖਿਆ ਮਤਲਬ ਪਾਣੀ ਕੀ ਗੱਲ ਕੀ ਉਹ ਲੋ ਸਾਡੇ ਕੋ ਮਤਲਬ ਅਸੀਂ ਕਦੀ ਕਹਿਣਾ ਕਿਤੇ ਨਹੀਂ ਵਾਧੂਗਾ ਕਿ ਜਿੰਨੂੰ ਮਰਜ਼ੀ ਤੂੰ ਗਰੀ ਵਿੱਚ ਬੋਸ ਸਕਦੇ ਠੀਕ ਕੰਮ ਕੀ ਕਰਦੇ ਹਾਂਜੀ ਉਹ ਕੀ ਕੰਮ ਕਰ ਸਰ ਉਹ ਏਦਾਂ ਵੇਲਾ ਲੋਹਰਬਾਦੀ ਗੁੰਡਾਗਰਦੀ ਕਰਦਾ ਕਹਿੰਦਾ ਮੈਂ ਗੈਂਗਸਟਰ ਹਾਂ ਜੀ ਨਸ਼ਾ ਪੱਤਾ ਖਾਂਦਾ ਪਿੰਦਾ ਨਸ਼ਾ ਵੇਚਦੇ ਆ ਜੇਰਾ ਉਹ ਬਊਆ ਕੋਈ ਉਹ ਨਸ਼ਾ ਲੈ ਕੇ ਦਿੰਦੇ ਉਹਨਾਂ ਨੂੰ ਇਹ ਵੇਚਦੇ ਆ ਗਾਰੀ ਉਹਨਾਂ ਨੇ ਗਾਰੀ ਗੁੰਡੇ ਪਾਲੇ ਆ ਤੁਸੀਂ ਕੀ ਕੰਮ ਕਰਦੇ ਸਰ ਮੈਂ ਤਾਂ ਡਰਾਈਵਿੰਗ ਕਰਦਾ ਮੈਂ ਤਾਂ ਪ੍ਰਾਈਵੇਟ ਕੰਮ ਕਰਦਾ ਜੀ ਪ੍ਰੈਕਟਿਸ ਕਰੇ ਨਹੀਂ ਮੈਂ ਸਰ ਕੋਈ ਰਹਿੰਦੀ ਨਹੀਂ ਇਹ ਤੇ ਕਿਰਾਇਆ ਇਹਦਾ ਆਪਣਾ ਮਕਾਨ ਲਿਆ ਗਦਾਸਪੁਰ ਤੋਂ ਰਹਿਣ ਵਾਲੇ ਸੀ ਥੋੜੇ ਚਿਰ ਤੋਂ ਅਸੀਂ ਆਪਣੇ ਇੱਥੇ ਆਏ ਹਾਲੇ ਤੱਕ ਕੋਈ ਰਹਿੰਦੇ ਚ ਨਹੀਂ ਕੇ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਸਾਡਾ ਕਿਸੇ ਨਾਲ ਵੀ ਸਰ ਇਨਸਾਫ ਚਾਹੁੰਨੇ ਹਾਂ ਸਰ ਮੇਰੇ ਦਾਤਰ ਮਾਰੇ ਵੇਖੋ ਮੇਰੇ ਸਿਰ ਤੇ ਮੇਰੇ ਸਿਰ ਤੇ ਦਾਤਰ ਮਾਰੇ ਮੇਰੇ ਲਾਤਾਂ ਦੇਖੋ ਮੇਰਾ ਹੱਥ ਦੇਖੋ ਆ ਵੇਖੋ ਮੇਰਾ ਹੱਥ ਮੇਰੇ ਸਿਰ ਤੇ ਵੇਖੋ ਮੇਰੇ ਸਾਫਤ ਖੋਲ ਕੇ ਲੋਦੀ ਪੱਟੀ ਖੋਲ ਕੇ ਹੋਰ ਵੀ ਹੋਰ ਵੀ ਕੋਈ ਕਰ ਤੂੰ ਅਰੇ ਮੇਰੇ ਭਰਾ ਦੇ ਮੇਰੇ ਕੋ ਮਾਰੇ ਦਾਤਰ ਮਾਰੇ ਮੇਰੀ ਵਾਈਫ ਨੂੰ ਘਰੇ ਆ ਕੇ ਗੁੱਟ ਗੇ ਅਰੇ ਮੇਰੀ ਵਾਈਫ ਨਾਲ ਬੱਚਾ ਆ ਕੇ ਕੋਲ ਬੈਠੀ ਉਹਨੂੰ ਪਤਾ ਹੀ ਨਹੀਂ ਮੇਰਾ ਨਾਥੀ ਆ ਕੇ ਪਾ ਕੇ ਮੇਰੀ ਵਾਈਫ ਦੇ ਵੀ ਮਾਰਦੇ ਨੇ ਇਹਨਾਂ ਨੇ ਘਰੇ ਘੂੜੇ ਕੋਈ ਪੁਲਿਸ ਕੰਪਲੇਂਟ ਕੀਤੀ ਸਾਰੇ ਪਹਿਲਾਂ ਹੀ ਕੀਤੀ ਕੋਈ ਇਹਨਾਂ ਨੇ ਆਡੀ ਸੁਣਵਾਈ ਨਹੀਂ ਕੀਤੀ ਬੁਸਰੀ ਤੂੰ ਕਾਰ ਰਹਾ ਹਰਦਾ ਕਹਿ ਗਏ ਕੋਈ ਅਜੇ ਤੱਕ ਦੇਖੋ ਕਿੰਨਾ ਟਾਈਮ ਹੋ ਗਿਆ ਅਜੇ ਤੱਕ ਕੋਈ ਨਹੀਂ ਆ ਹਾਡੇ ਕੋਲ ਮੇਰੇ ਦੋ ਬੇਟੀਆਂ ਨੇ ਛੋੜੀ ਜਿਹੜੇ ਮੈਂ ਦੱਸੋ ਕਿੱਧਰ ਜਾਵਾਂ ਮੈਂ ਇਹਦੇ ਕੰਮ ਕਰ ਮੰਨ ਕੀ ਕਰਦੇ ਸਾਨੂੰ ਇਨਸਾਫ ਚਾਹੀਦਾ ਉਹਨਾਂ ਇਹਨਾਂ ਬੰਦਿਆਂ ਨੂੰ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ ਐਮਰਜੀ ਕਿਹੜਾ ਲੱਗਾ ਜੀ ਇੰਦਰਾ ਕਲੰਦੀ ਗੱਲ ਹੀ ਆ ਲੜਾਈ ਦਾ ਕੀ ਕਾਰਨ ਸਰ ਕਰਨੇ ਹੀ ਕਿ ਪਹਿਲਾਂ ਵੀ ਇਹਨਾਂ ਦੀ ਥੋੜੀ ਹੈਗੀ ਹੀ ਤੇ ਇਹ ਤੇ ਇਗਨੋਰ ਜਿਹਾ ਕਰ ਦਿੱਤਾ ਕਿ ਚਲੋ ਕੋਈ ਨਹੀਂ ਠੀਕ ਹੋ ਗਿਆ ਸਾਰਾ ਕੁਝ ਪਰ ਫਿਰ ਇਹਨਾਂ ਨੇ ਕੱਲ ਫੇਰ ਆਣ ਕੇ ਸਾਡੇ ਘਰੇ ਆਣ ਕੇ ਸਾਡੇ ਤੇ ਹਮਲਾ ਕਰ ਦਿੱਤਾ ਇਹਨਾਂ ਨੇ ਕਿਰਚਾਂ ਫੜੀਆਂ ਸੀ ਦਾਤਰ ਫੜੇ ਸੀ ਤੇ ਘਰੇ ਮੇਰੇ ਹਸਬੰਦ ਤੇ ਫਿਰ ਤੇਵਾਰ ਕੀਤੇ ਇਹਨਾਂ ਨੇ ਕਿੰਨੇ ਕੁ ਜਾਣੇ ਸੀ ਕਾਫੀ ਜਾਣੇ ਹੈਗੇ ਸੀ ਇਹਨਾਂ ਨੇ ਕੁਝ ਆਪਣੇ ਘਰ ਦੇ ਜੀ ਵੀ ਇਹਨਾਂ ਦੇ ਹੈਗੇ ਸੀ ਉਹ ਬਾਹਰੋਂ ਵੀ ਇਹਨਾਂ ਨੇ ਮੁੰਡੇ ਆਨ ਫਸਾਤੇ ਬੁਲਾਏ ਸੀ ਤੇ ਜਿਨ੍ਹਾਂ ਦੀ ਛੱਟਾ ਮੇਰੇ ਉਹਨਾਂ ਨੇ ਲਾਈਆਂ ਜੀ ਹਾਂਜੀ ਉਹਨਾਂ ਨੇ ਲਾਈਆਂ ਕੋਈ ਪੁਲਿਸ ਕੰਪਲੇਟ ਕੀਤੀ ਪੁਲਿਸ ਕੰਪਲੇਨ ਕੀਤੀ ਰਹੀ ਤੀ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਅਜੇ ਤੱਕ ਕੋਈ ਨਹੀਂ ਆਇਆ ਮੰਗ ਕੀ ਕਰ ਮੰਗੇ ਹੀ ਕਿ ਇਹਨਾਂ ਨੂੰ ਮਤਲਬ ਜੋ ਵੀ ਹੈਗਾ ਵਾ ਸਾਨੂੰ ਇਨਸਾਫ ਚਾਹੀਦਾ ਵਾ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ ਨਾਮ ਕੀ ਉਹਨਾਂ ਦੇ ਲੋਕਾਂ ਦੇ ਜਿਨ੍ਹਾਂ ਨੇ ਆ ਕੇ ਸੱਤਾ ਲਈ ਉਹਨਾਂ ਦਾ ਇੱਕ ਬਹੂ ਆ ਜਿਹੜਾ ਮਤਲਬ ਸਾਰਿਆਂ ਦਾ ਲੀਡਰ ਵਾ ਜਿਹੜਾ ਨਸ਼ੇ ਨੂੰ ਛੇ ਵੇਚਦਾ ਵਾ ਅੱਗੇ ਉਹਨੇ ਇਹਨਾਂ ਨੂੰ ਰੱਖਿਆ ਵੇਚਣ ਵਾਸਤੇ ਤੇ ਮੁੰਡਾ ਪਊਆ ਪਊਆ ਤਾਂ ਮਸੂਰ ਆ ਵੇਹ ਤੇ ਨਾ ਉਹਦਾ ਇਹਨਾਂ ਨਹੀਂ ਪਤਾ ਕੀ ਨਾਮ ਲੋਵਾ ਤੇ ਕੁਛ ਹੋਰ ਨੇ ਆਪਣੇ ਨਾਲ ਹੋਰ ਮੁੰਡੇ ਹੀ ਕਾਫੀ ਹਾਂਜੀ ਗਲੀ ਦੀ ਮੁੰਡਾ ਟੋਨੇ ਪੱਕ ਸੁਣ ਮੇਰੇ ਪੁੜੀਆਂ ਘਰੋਂ ਸਾਰੇ ਪੁੜੀਆਂ ਘਰਾਂ ਸਾਡੇ ਤੇ ਤੁਸੀਂ ਆਪਣਾ ਕੋਈ ਹੈਗੇ ਵੀਰ ਜੀ ਉਹਨਾਂ ਘਰ ਹੈਗਾ ਪਾਜੀ ਬੰਦੇ ਲੱਭਣਗੇ ਉਹਨਾਂ ਨਾਲ ਕੱਲਿਆ ਮੁੰਡੇ ਲੱਭਣਗੇ ਇਹਨਾਂ ਨਾਲ ਬੰਦੇ ਭਲਾਦੇ ਉਹਨਾਂ ਨੇ ਭੱਜਦੇ ਨੇ ਤੁਸੀਂ ਕਿਹਨਾਂ ਲੱਗੇ ਤੇ ਆ ਜੂ ਇਹਨਾਂ ਪਰਮਜੀਤ ਕੋਲ ਇੰਦਰਾ ਕलोनी ਦੀ ਘਰ ਇਹ ਗੱਲ ਹੋਈ ਜਰਾ ਸੀ ਗੱਲ ਪਾਜੀ ਕੁਛ ਨਹੀਂ ਆਹੀ ਤੇ ਘਰ ਨਹੀਂ ਹੀਗੇ ਬੱਚਿਆਂ ਨੇ ਇਹ ਗਾਲ ਕੱਢੀ ਉਹ ਇਹਨਾਂ ਨੂੰ ਪੁੱਛਣ ਗਿਆ ਇਹ ਸਾਰਾ ਟੱਬਰ ਹੱਥੀ ਪੈ ਗਏ ਉਹਦੇ ਕਿੰਨੇ ਗਾਲ ਕੱਢੀ ਇਹਨਾਂ ਦੇ ਮੁੰਡਾ ਹੀ ਇਹਨਾਂ ਦਾ ਮੁੰਡਾ ਤੇ ਮੇਰਾ ਮੁੰਡਾ ਪੁੱਛਣ ਗਿਆ ਇਹਨਾਂ ਨੂੰ ਕਿ ਕਿਉਂ ਗਾਲ ਕੱਢੀ ਰਾਹ 'ਚ ਇਹ ਜਾ ਕੇ ਹੱਥੀ ਪੈ ਗਏ ਮੈਂ ਮਗਰ ਗਈ ਇਹਨਾਂ ਨੇ ਆਣ ਕੇ ਸਾਨੂੰ ਤਿੰਨ ਦੋਨਾਂ ਮਾਂ ਪੁੱਤਾਂ ਨੂੰ ਖਰ ਲਿਆ ਇਹਨਾਂ ਨੇ ਫਿਰ ਇਹਦਾ ਚਾਚਾ ਵੀ ਮਗਰ ਭੱਜ ਗਿਆ ਜੀ ਸਾਰਿਆਂ ਥੱਲੇ ਲੈ ਲਿਆ ਸਾਨੂੰ ਫਿਰ ਉਹਨਾਂ ਨੇ ਸਾਰਿਆਂ ਨੇ ਇਹਨਾਂ ਦੇ ਨਾਲ ਮਿਲ ਕੇ ਸਾਨੂੰ ਕੁੱਟਿਆ ਮੁਰਕੇ ਠਾਣੇ ਰੁਣੇਗੇ ਨਾ ਨੇ ਸਾਡੀ ਕੋਈ ਸੁਣਾਈ ਨਹੀਂ ਕੀਤੀ ਉੱਥੇ ਵੀ ਇਹ ਪਹਿਲਾਂ ਹੀ ਪਹੁੰਚ ਗਏ ਇਹਨਾਂ ਦੀ ਪਹਿਲਾਂ ਇਹ ਨਹੀਂ ਸਾਨੂੰ ਪਤਾ ਕੀ ਗੱਲ ਮੁੰਡਿਆਂ ਮੁੰਡਿਆਂ ਦੀ ਬਾਹਰ ਉਹ ਬੱਚਿਆਂ ਦੀ ਕੋਈ ਪਤਾ ਨਹੀਂ ਹੁੰਦਾ ਇਹਨਾਂ ਨੇ ਮੁਰਕੇ ਦਾ ਸ਼ੇਰ ਸੁਰੂ ਅੱਗੇ ਦੋ ਵਾਰੀ ਪਾਰਿਆ ਤਾਂ ਅਸੀਂ ਕਹਾਂ ਚੱਲ ਗਲੀ ਗਵਾਂ ਦੇ ਨਹੀਂ ਲੜਾਈ ਕਰਨੀ ਅਸੀਂ ਸੁਲਾਈ ਕੀਤੀ ਅਸੀਂ ਕਹਾਂ ਦੀ ਸੁਲਾਈ ਆ ਇਹਨਾਂ ਤਿੰਨ ਚਾਰ ਮਹੀਨੇ ਬਾਅਦ ਜਦੋਂ ਭੁਈ ਆਪਣੇ ਦੇ ਘਰ ਆਂਦਾ ਇਹ ਜਦੋਂ ਆਂਦਾ ਆ ਇਹ ਕਹਿੰਦੇ ਸਾਡੀ ਗਲੀ ਚ ਕਿਉਂ ਡੰਗਦਾ ਕੋਈ ਉਹਨਾਂ ਦੀ ਲੜਕੀ ਨੂੰ ਲੈ ਕੇ ਕੋਈ ਕੱਲੋ ਹੀ ਭਾਜੀ ਆਹ ਕੋਈ ਗੱਲ ਨਹੀਂ ਹੋਣ ਉਹਨਾਂ ਨੇ ਬੰਨਾ ਬਣਾਇਆ ਲੜਕੀ ਦਾ ਵੀ ਮੈਂ ਲੜਾਈ ਕਰਕੇ ਉਹ ਹਜਿ ਕੋਈ ਗੱਲ ਨਹੀਂ ਹੈਗੀ ਮੇਰੇ ਬੱਚੇ ਦੀ ਤੇ ਹੁਣ ਕੀ ਗੱਲਬਾਤ ਕੋਈ ਥਾਣੇ ਕੰਪਲੇਂਟ ਦਿੱਤੀ ਉਹਨਾਂ ਨੇ ਦਿੱਤੀ ਪਹਿਲਾਂ ਹੀ ਗਏ ਸਾਡੀ ਸੁਣਵਾਈ ਨਹੀਂ ਉੱਥੇ ਹੋਈ ਮੁਰਕੇ ਅਸੀਂ ਉਹਨਾਂ ਨੇ ਕਹਿੰਦੇ ਕਿ ਤੂੰ ਹੀ ਗਲਤ ਜੇ ਅਸੀਂ ਸਾਰੇ ਫਿਰ ਉੱਥੋਂ ਆ ਗਏ ਥਾਣੇੋਂ ਉਹ ਕਹਿੰਦੇ ਅਸੀਂ ਮੁਰਕੇ ਉੱਥੇ ਗਏ ਹਸਪਤਾਲ ਗਏ ਉਹਨਾਂ ਨੇ ਹਸਪਤਾਲ ਘੱਲਿਆ ਉੱਥੇ ਵੀ ਗਏ ਉੱਥੇ ਵੀ ਇਹ ਮੁੰਡਾ ਮੇਰਾ ਬਾਹਰ ਆਇਆ ਨਾ ਧਮਕੀ ਧਮਕਿ ਲਈ ਉਹ ਭੱਜ ਗਿਆ ਹੁਣ ਸੇਰਦੇ ਅਸੀਂ ਉਧਰ ਭੱਜੇ ਫਿਰਨਦੇ ਬੱਚੇ ਲੱਭਣਦੇ ਕੀ ਨਾ ਤੁਹਾਡੇ ਨੂੰ ਰੋਹਿਤ ਕਮਨ ਹਾਂਜੀ ਉਹਨੂੰ ਇਹ ਤਾਈ ਉਹਨੂੰ ਲੱਭਦੇ ਫਿਰਨਦੇ ਹਜੇ ਬਾਊ ਹੋਣੀ ਕੋਣ ਬਾਊ ਆਪਣੇ ਫੁੱਫੜਿਆ ਇਹ ਆਪੂਆ ਫੁੱਫਾ ਇਹੋ ਨਾ ਕਰੀਂਦਾ ਪਿਛਲੇ ਲੜਾਈ ਤੇ ਸੀ ਕੇ ਉਹ ਬਾਤ ਹੀ ਆਈ ਆ ਬਾਤ ਮੇਰਾ ਮੁੰਡਾ ਕਿਰਪਾਨ ਲੈ ਕੇ ਉਹਨਾਂ ਚਾਹੀਦੇ ਨੇ ਇਹ ਗੱਲਾਂ ਹਾਂ ਦੱਸੋ ਤੇ ਸਹੀ ਪਾਸ ਕਰਨੂ ਗਿਆ ਉਹਨਾਂ ਦੇ ਮੁੰਡਿਆਂ ਨੇ ਕਿਰਪਾਨ ਲੈ ਕੇ ਫੁੱਫੜ ਆਪਣੇ ਇਹਨੂੰ ਪੈ ਗਿਆ ਇਹਨਾਂ ਨੂੰ ਪੈ ਗਿਆ ਆਣ ਕੇ ਕਿਰਪਾਨਾਂ ਉਹਨਾਂ ਨੇ ਕੀਤਾ ਸਾਡੇ ਤੇ ਸਭ ਉਹ ਕਿਹਦੇ ਵੱਜਿਆ ਉਹਨਾਂ ਦੇ ਮੇਰੇ ਬੇਟੇ ਦੀ ਸੱਟ ਲਾਈ ਇਹਨਾਂ ਨੇ ਇਹਦੇ ਵੀ ਸਿਰ ਉਪਾਟਾ ਉਹਦਾ ਵੀ ਉਹਦਾ ਵੀ ਬਹੁਤ ਜ਼ਿਆਦਾ ਖੂਨ ਖੂਨ ਨਿਕਲਿਆ ਆਇਆ ਉਹਦਾ ਵੀ ਇਹ ਨਹੀਂ ਕਿ ਨਹੀਂ ਸੱਟ ਲੱਗੀ ਬਹੁਤ ਲੱਗੀ ਉਹਦੀ ਵੀ ਹੁਣ ਕਿੱਥੇ ਹਸਣਾ ਹੁਣ ਉਹ ਲੱਭਣ ਦੇ ਉਹ ਹੀ ਸਵੇ ਦੇ ਲੱਭਾਉਂਦਾ ਸੈਂ ਤਾਂ ਦਾਲ ਕਰਾ ਕੇ ਆਇਓ ਭੱਜ ਗਿਆ ਮੈਂ ਪੂਰਨ ਸਫਰੀ ਚੇਅਰਮੈਨ ਨਾਲ ਇੰਡੀਆ ਕ੍ਰੀਟਰ ਸਮਾਰਟ ਭਲਾਈ ਦਾਲ ਇਹ ਦੱਸਣਾ ਚਾਹੁੰਦਾ ਕਿ ਕੱਲ ਇੱਥੇ ਇੰਦਰਾ ਕਲੋਨੀ ਮਜੀਠਾ ਰੋਡ ਵਿਖੇ ਕਿ ਸਰੀਆਮ ਚਿੱਤੇ ਦੇ ਨੇ ਗੁੰਡਾਗਰਦੀ ਕੀਤੀ ਗਈ ਆ ਤੇ ਜਿਹੜਾ ਦੇਸ ਰਾਜ ਆ ਪਹਿਲੋ ਵੀ ਕੁਝ ਮਹੀਨਾ ਡੇਢ ਮਹੀਨਾ ਇਹਦੇ ਘਰ ਆਣ ਕੇ ਇਹਦਾ ਮੋਟਰਸਾਈਕਲ ਭੰਪੂਣ ਦਿੱਤਾ ਹੀ ਉਹਨਾਂ ਹੀ ਵਿਅਕਤੀਆਂ ਨੇ ਤੇ ਇਹਨਾਂ ਦੀ ਬੇਟੀ ਨੂੰ ਕੋਈ ਗਲਤ ਸਾਰੇ ਜਾਂ ਭਲਾਪੂਰਾ ਬੋਲਿਆ ਵਾ ਜਿਹਦਾ ਵਿਰੋਧ ਕਰਨ ਤੇ ਫਿਰ ਇਹਨਾਂ ਦੇ ਘਰ ਆਣ ਕੇ ਕੋ ਫਰਿੱਜ ਤੋੜਤੀ ਆ ਇਹਦੇ ਲੱਤ ਤੇ ਉੱਡਾ ਤਰਦੁੱਤਰ ਮਾਰਿਆ ਵਾ ਕਿ ਜਦੋਂ ਇਹਨਾਂ ਨੇ ਵਿਰੋਧ ਕੀਤਾ ਵਾ ਇਸ ਗੱਲ ਦਾ ਤੇ ਇਹਨਾਂ ਦੇ ਵੀ ਸਿਰ ਦੇ ਵਿੱਚ ਤਿੰਨ ਜਗ੍ਹਾ ਤੇ ਜਿਹੜੇ ਆ ਟੱਕ ਲੱਗੇ ਆ ਦਾਤਰ ਦੇ ਤੇ ਲੱਤ ਦੇ ਵੀ ਸੱਟਾਂ ਲੱਗੀਆਂ ਆ ਇਹ ਤੋਂ ਤਾਂ ਕਿ ਇਹਨਾਂ ਦੇ ਦੋ ਬੱਚੇ ਆ ਨਿਕਨੇਕੇ ਜੋੜਾ ਬੱਚੇ ਹੋਏ ਆ ਤੇ ਇਹਨਾਂ ਦੀ ਵਾਈਫ ਘਰ ਹੀ ਬੱਚਿਆਂ ਦੇ ਕੋਲ ਤੇ ਉਹਨਾਂ ਨੂੰ ਵੀ ਛੱਡਣ ਲਾ ਕੇ ਗਏ ਆ ਤੇ ਪਹਿਲਾਂ ਵੀ ਇਹਨਾਂ ਨੇ ਸ਼ਿਕਾਇਤ ਜਿਹੜੀ ਕੀਤੀ ਸੀ ਪੁਲਿਸ ਨੂੰ ਤੇ ਪੁਲਿਸ ਦੀ ਢਿੱਲੀ ਕਾਰਜਕਾਰੀ ਕਰਕੇ ਇਹ ਦੁਬਾਰਾ ਜਿਹੜੀ ਘਟਨਾ ਵਾਪਰੀ ਲੋਕ ਕੌਣ ਸਣੇ ਲੋਕ ਇੱਥੇ ਇਸ ਮੱਲੇ ਦੇ ਗਲੀ ਦੇ ਪਪਾ ਕਹਿੰਦੇ ਆ ਮੇਰਾ ਖਾਲੋਂ ਨਸ਼ੇ ਨੂੰ ਸੇ ਕਰਦੇ ਆ ਸਪਲਾਈ ਵੀ ਕਰਦੇ ਹੁਣ ਸ਼ਾਇਦ ਨਸ਼ੇ ਨੂੰ ਸੇ ਕਰਦੇ ਆ ਤੇ ਉਹਨਾਂ ਪੂਰਾ ਗੁੰਡਾਗਰਦੀ ਕੀਤੀ ਹੈ ਹੁਣ ਮੰਗ ਕੀ ਕਰਦੇ ਆ ਮੰਗ ਕਰਦੇ ਆ ਕਿ ਪੁਲਿਸ ਜਿਹੜੀ ਇਹਨਾਂ ਦੇ ਘਰਾਂ 'ਕੇ ਸੱਟਾਂ ਲਾਈਆਂ ਉਹ ਜੋ ਵੀ ਮੈਡੀਕਲ ਰਿਪੋਰਟ ਡਾਕਟਰ ਦਿੰਦੇ ਆ ਉਹਦੇ ਆਧਾਰ 'ਤੇ ਲੀਗਲ ਜਿਹੜਾ ਵਾ ਕਾਰਵਾਈ ਕੀਤੀ ਜਾਏ ਤਾਂ ਕਿ ਇਹਨਾਂ ਨੂੰ ਇਨਸਾਫ ਮਿਲ ਸਕੇ ਇਹ ਪਰਿਵਾਰ ਜਿਹੜੇ ਦੋ ਹੀ ਭਰਾ ਵਾ ਗਰਦਾਸਪੁਰ ਤੋਂ ਆਣ ਕੇ ਇੱਥੇ ਵਸੇ ਆ ਇਹਦੇ ਵਿਚਾਰੇ ਬੜੇ ਸਹਿਮੇ ਆ ਕਿ ਕੱਲ ਨੂੰ ਫੇਰ ਨਾ ਕੋਈ ਏਦਾਂ ਵੱਡੀ ਘਟਨਾ ਵਾਪਰ ਜੇ ਤੇ ਜਿਨ੍ਹਾਂ ਵਿਅਕਤੀਆਂ ਨੇ ਇਹਨਾਂ ਨੂੰ ਸਡਾਉਣ ਦੀ ਕੋਸ਼ਿਸ਼ ਕੀਤੀ ਆ ਤੇ ਉਹਨਾਂ ਦੇ ਘਰਾਂ ਦੇ ਉੱਤੇ ਉਹਨਾਂ ਨੇ ਇਟੇ ਰੋੜਿਆਂ 'ਨ ਹਮਲਾ ਕੀਤਾ ਸਡਾਉਣ ਵਾਲਿਆਂ ਦੇ ਪ੍ਰਸ਼ਾਸਨ ਵੱਲੋਂ ਅਜੇ ਤੱਕ ਕੋਈ ਕਾਰਵਾਈ ਕੀਤੀ ਅਜੇ ਤੱਕ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਅਜੇ ਤੇ ਇਹਨਾਂ ਦਾ ਕੋਈ ਮੌਕਾ ਵੀ ਵੇਖਣ ਨਹੀਂ ਆਇਆ। ਰਦੀਨ ਇੰਦਰਾਨਗਰ ਗਲੋਨੀ ਝਗੜਾ ਹੈ ਦੋਵਾਂ ਧਿਰਾਂ ਦੇ ਜੋ ਵੀ ਬਿਆਨ ਆਣਗੇ ਕਿ ਉਹਨਾਂ ਦੀ ਮੈਡਿਕਲ ਰਿਪੋਰਟ ਆਣਗੇ ਉਸ ਮੁਤਾਬਕ ਜਿਹੜੀ ਆ ਵੀ ਪੁਲਿਸ ਕਾਰਵਾਈ ਅਮਲ 'ਚ ਲਿਆਦਾਂਗੇ। ਫਿਲਹਾਲ ਜਿਹੜੇ ਇਹਨੇ ਦੋਨੋਂ ਧਿਰਾਂ ਜਿਹੜੀਆਂ ਮੈਡੀਕਲ ਟਰੀਟਮੈਂਟ ਕਰਾ ਲਈਆਂ ਨੇ ਸੱਤਾ ਸੱਤਾ ਵੀ ਮੈਂ ਦੱਸ ਰਿਹਾ ਜੀ ਦੋਨੇ ਹੀ ਪਾਰਟੀਆਂ ਜਿਹੜੀਆਂ ਹੈਗੀਆਂ ਮੈਡੀਕਲ ਟਰੀਟਮੈਂਟ ਕਰਵਾ ਰਹੀਆਂ ਨੇ। ਜੋ ਵੀ ਡਾਕਟਰ ਸਾਹਿਬ ਉਹਨਾਂ ਨੂੰ ਮੈਡੀਕਲ ਰਿਜ਼ਲਟ ਦੇਣ ਉਸ ਮਦਦ ਉਹ ਉਹਨਾਂ ਦੇ ਬਿਆਨ ਦੇ ਆਧਾਰ ਤੇ ਕਾਰਵਾਈ ਕਰਦਾਂਗੇ